ਪੂਰਾ ਇੱਕ ਨਾ ਸਰੋਵਰ ਉੱਪਰ ਦੀ ਗੇੜਾ ਮੇਰੇ ਖਿਆਲ ਡੇਢ ਜਾਂ ਦੋ ਕਿਲੋਮੀਟਰ ਦਾ ਹੋਣਾ ਪੂਰਾ ਗੇੜਾ ਘੇਰਾ। ਆਹ ਜਿੱਦਾਂ ਇੱਧਰ ਨੂੰ ਜਾ ਕੇ ਉਸ ਜਿੱਥੋਂ ਅਸੀਂ ਐਂਟਰੀ ਲਿੱਤੀ ਨਾ, ਉੱਥੋਂ ਅਸੀਂ ਐਂਟਰੀ ਕਰੀ ਆ ਇੱਥੇ।
ਅੱਗੇ
ਲੈ ਬਈ ਲਾ ਤਾਂ ਅਸੀਂ ਐਨ ਬੜਾ ਘੈਂਟ ਲੱਗ ਰਿਹਾ ਨਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਨਿੰਮਾ ਕਰਤਾ ਜੀ ਤਿਆਰ ਪਰਮੇਸ਼ਰ ਨੇ ਤੇ ਮੱਸਿਆ ਤੇ ਆਏ ਹੋਏ ਆ ਜੀ ਸ਼੍ਰੀ ਹਰਿਮੰਦਰ ਸਾਹਿਬ, ਤੇ ਹੁਣ ਜਾ ਕੇ ਮਹਾਰਾਜ ਦਾ ਹਾਜ਼ਰੀਆਂ ਲਵਾ ਕੇ ਫਿਰ ਨਿਕਲਾਂਗੇ। ਬਸ ਤੁਸੀਂ ਦੇਖਦੇ ਰਹਿੰਦੇ ਆ, ਅਸੀਂ ਹਰ ਮੱਸਿਆ ਨੂੰ ਆਉਂਦੇ ਹੁੰਦੇ ਹਾਂ। ਚੰਗੀ ਫਿਰ ਚੱਕੋ ਜਿੰਨੀ ਮੈਂ ਜਿਹੜੀ ਤੁਹਾਡੀ ਡਿਊਟੀ ਬਣਦੀ ਹੈ। ਕਿਹੜੀ ਡਿਊਟੀ ਬਣਦੀ ਪਹਿਲਾਂ?
ਪਰਮੇਸ਼ਰ ਬਾਈ ਦੀ ਆ।
ਜਿਹੜੀ ਅੱਜ
ਮੇਰੀ ਉੱਥੋਂ ਆ ਜੂਗੀ।
ਚੱਲ ਮੈਂ ਚੱਕ ਲੈਂਦਾ ਭਾਈ।
ਢਾਬਾ ਲਗਾ।
ਨਵੇਂ ਸਤਿ ਸ਼੍ਰੀ ਅਕਾਲ ਬੁਲਾ ਦੇ ਯਾਰ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਚਲੋ ਵੀ ਭੈਣਾਂ ਨੂੰ, ਭੈਣਾਂ ਨੂੰ ਭੁੱਲ ਜਾਂਦਾ, ਭੈਣਾਂ ਵੀ ਨਾਰਾਜ਼ ਹੋ ਜਾਣਗੀਆਂ, ਭੈਣਾਂ ਨੂੰ ਬੁਲਾ ਦੇ।
ਹੈ ਭੈਣਾਂ ਨੂੰ ਤੇ ਬੱਚਿਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬਾਪੂ ਜੀ ਨੂੰ ਵੀ, ਹੋਰ ਬਾਪੂ ਜੀ
ਹਾਂ, ਬਾਪੇ ਨੂੰ ਵੀ। ਵਾਹ ਬਈ, ਅੱਜ ਤਾਂ ਕਮਾਲ ਹੀ ਕਰਤੀ ਅੱਜ ਤਾਂ ਮੁੰਡੇ ਨੇ ਮੈਨੇ।
ਲਿਫਟ ਜਾਣਾ।
ਬੇਬਿਆਂ ਨੂੰ ਵੀ ਭਾਈ, ਬੇਬਿਆਂ ਨੂੰ ਵੀ,
ਤੁਰ ਕੇ ਚੱਲਦੇ ਆ ਦੋ ਦੋ। ਚੱਲ ਬੇਬਿਆਂ ਨੂੰ ਵੀ ਆ ਜਾ ਫਿਰ ਹੁਣ, ਆ ਜਾ ਆ ਜਾ।
ਬੇਬੇ ਬਾਪੂ ਜੀ ਨੂੰ।
ਚਾਬੀ।
ਇਹਨੂੰ ਪਤਾ ਹੀ ਨਹੀਂ ਲੱਗਿਆ ਹੈਗਾ। ਉੱਠ ਖੜ ਭਾਈ, ਅਸੀਂ ਲੰਘਣ ਲੱਗੇ ਕੌਣ ਇਹ ਰਖਬਾ ਰਾਖੀ ਦਾ ਉੱਠਦਾ ਨਹੀਂ ਹੈਗਾ।
ਰਾਖੀਦਾਰ ਪਏ ਹੀ ਆ ਹਲੇ, ਦੇਖ ਤਾਂ ਸਹੀ।
ਚੱਲ ਇਸ ਵਾਰ ਅਸੀਂ ਆਹ ਕਰਿਆ ਹੋਟਲ, ਠੰਡੀ ਹਵਾ ਚੱਲ ਰਹੀ ਹੈ ਬਈ। ਮੈਨੂੰ ਇੰਨੇ ਸਾਲ ਹੋ ਗਏ ਇੱਥੇ ਆਉਂਦੇ ਨੂੰ, ਆ ਪਹਿਲੀ ਵਾਰ ਦੇਖੀ ਇੰਨੀ ਸੰਗਤ ਇਹਦੇ ਵਿੱਚ ਘੱਟ ਨੇ। ਮੈਂ ਟਾਈਮ ਪੂਰੀ ਸੰਗਤ ਹੁੰਦੀ ਹੈ। ਕਿਹਾ ਸਾਨੂੰ ਹੋਟਲ ਬਹੁਤ ਹੈ ਜਿਹੜੀ ਸਾਈਡ ਤੇ ਅਸੀਂ ਆ ਰਹੇ ਹਾਂ, ਸਾਰਾ ਹੋਟਲਾਂ ਦਾ ਗਾੜਾ ਜਿਹੜੀ ਸਾਈਡ ਤੇ ਅਸੀਂ ਆ ਰਹੇ ਹੁਣ। ਕੋਈ ਠੰਡ ਵੀ ਹੈ ਨਾ। ਸਾਹਮਣੇ ਜੋੜੇ ਕਰਾਤੇ ਜਮਾ। ਚੱਲ ਚੱਲ, ਟੋਕਨ ਮਿਲਿਆ ਨਹੀਂ, ਹਲੇ ਖੜੇ ਆ। ਲੈ ਵੀ ਟੋਕਨ ਮਿਲ ਗਿਆ, ਚੱਲ ਵੀ ਆ ਜਾ। ਕਿੰਨਾ ਨੰਬਰ ਉਹਨੇ ਉਹਦੇ ਵਿੱਚ ਆ। ਚਲ ਵੀ ਆਓ। ਸਾਨੂੰ ਇੰਨੇ ਸਾਲ ਹੋ ਗਏ ਇੱਥੇ ਆਉਂਦੇ ਨੂੰ, ਅਸੀਂ ਪਹਿਲੀ ਵਾਰ ਇਹ ਸਾਈਡ ਨੂੰ ਐਂਟਰੀ ਕੀਤੀ ਸੁਬਾਹ ਸੁਬਾਹ। ਨਹੀਂ ਅਸੀਂ ਉੱਧਰੋਂ ਜਿਹੜਾ ਨਿਸ਼ਾਨ ਸਾਹਿਬ ਉੱਧਰੋਂ ਐਂਟਰ ਕਰਦੇ ਹੁੰਦੇ ਆ, ਉਹ ਉੱਧਰੋਂ ਉੱਥੋਂ ਇੱਥੋਂ। ਯਾਨੀ ਕਿ ਮੁੱਖ ਦੁਆਰ ਇਹੀ ਹੈ। ਸੱਤਰ ਪਰਸੈਂਟ ਸੰਗਤ ਇੱਥੋਂ ਪ੍ਰਵੇਸ਼ ਕਰਦੀ ਹੈ ਦਰਬਾਰ ਤੋਂ, ਜਿੱਥੋਂ ਤੁਸੀਂ ਐਂਟਰ ਹੋਏ ਆ। ਬਾਕੀ ਅਲੱਗ ਅਲੱਗ ਨਵੇਂ ਨਵੇਂ। ਹਾਂ ਉੱਧਰ ਵਾਹਿਗੁਰੂ ਮੈਂ ਤੇ ਆਇਆ ਰਾਮ ਰਾਜੇ।
ਬਾਈ ਨਾ ਆਇਆ ਤੌਲੀਆ ਇੱਕ ਆ, ਬੰਦੇ ਦੋ ਆ।
ਲਓ ਜੀ, ਨਿੰਮਾ ਹੁਣ ਉਹਨਾਂ ਨੂੰ ਕੱਛਾ ਦੇਣ ਚੱਲਿਆ। ਨਿੰਮਾ ਪੂਰੀ ਸੇਵਾ ਕਰਦਾ। ਛੁੱਟੀ ਨਾਲ ਤੇ ਆਇਆ ਤੇ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਪਾਈਏ ਚੱਲੇ। ਇਹ ਕਿੱਧਰ ਨੂੰ ਚੱਲੇ ਹੁਣ? ਅੱਛਾ, ਉੱਧਰ ਕੱਪੜੇ ਰੱਖੇ ਹੋਏ ਭਾਈ। ਨਿੰਮਾ ਕਹਿੰਦਾ ਭਾਈ ਹੋਰ ਮਹਾਰਾਜ ਦਾ ਨਾਮ ਜਪਣਾ। ਉਹ ਤਾਂ ਸਾਹਮਣੇ ਨਾ ਸੂਰਜ ਦੀ ਕਿਰਨਾਂ ਬਹੁਤ ਤਿੱਖੀਆਂ ਚੜੀਆਂ ਇੱਧਰੋਂ, ਤੇ ਇੱਥੇ ਬੈਠਦੇ ਆ, ਨਾਲੇ ਗੁਰਬਾਣੀ ਸਰਵਣ ਕਰਦੇ ਆ। ਲਓ ਜੀ, ਸੰਗਤ ਮਿਲੀ ਹੈ ਜੀ ਯੂਪੀ ਤੋਂ, ਨਾਨਕ ਮੱਤੇ ਤੋਂ ਆਏ ਹੋਏ ਨੇ ਵੀਰ ਹੋਣੀ। ਸ਼ੁਕਰੀਆ ਵੀਰੇ, ਬਹੁਤ ਬਹੁਤ ਤੁਹਾਡਾ ਧੰਨਵਾਦ। ਹੁਣ ਦੇਖਿਆ? ਹਾਲੇ ਵੀ ਨਹੀਂ ਦੇਖਿਆ ਹੈਗਾ। ਥੱਲੇ ਜਾ ਰਹੇ ਉਹਨਾਂ ਕਿ ਪਿੱਛੇ ਰਹਿ ਗਏ ਅਸੀਂ। ਨਿੰਮੇ ਨਾਲ ਤਾਂ ਅਸੀਂ ਵਿਛੜ ਗਏ। ਨਿੰਮਾ ਸਾਨੂੰ ਲੱਭ ਰਿਹਾ ਚਾਰੇ ਪਾਸੇ, ਦੇਖ ਰਿਹਾ ਕਿਧਰੇ ਵੀ ਕਿੱਥੇ ਖੜੇ ਆ।
ਮੈਂ ਕਿਹਾ ਬਾਈ ਨਹੀਂ ਕਿੱਥੇ ਤੰਗੇ ਤੇ ਹੁਣ ਉੱਤੇ ਉਹ ਭਾਈ ਪੌੜੀਆਂ ਕਿ ਹੋਰ ਕਹਾਂ ਵੀ ਇਹ ਕਿਤੇ।
ਹਾਂ, ਹੋਰ ਤਾਂ ਪੌੜੀ ਹੈ ਨਹੀਂ ਹੈ। ਇੱਕ ਪੌੜੀ ਇੱਧਰ ਨੂੰ ਵੀ ਹੈਗੀ ਆ, ਦੇਖ ਇੱਧਰ ਪੌੜੀਆਂ, ਇੱਧਰ ਨੂੰ ਚੜ੍ਹ ਗਏ ਅਸੀਂ।
ਹਾਂ ਵਾਹ
ਅਸੀਂ ਨਿੰਮੇ ਦੇ ਅੱਗੇ ਖੜ੍ਹ ਗਏ, ਨਿੰਮਾ ਪਿੱਛੇ ਲੱਭਦਾ ਫਿਰੇ ਸਾਨੂੰ। ਤੇ ਹੁਣ ਸਾਡਾ ਟਾਈਮ ਹੋ ਗਿਆ ਜੀ ਬ੍ਰੇਕਫਾਸਟ ਦਾ। Amritsar 'ਚ ਇੰਨੀ ਗਰਮੀ ਪੈਂਦੀ ਆ, ਪੱਖੇ ਲੱਗ ਗਏ।
ਪੱਖੇ ਹਾਂ ਭਾਈ।
ਉਹ ਝੂਠ ਬੋਲੋ, ਉਹ ਵੀ ਚੱਲਦਾ ਵਿੱਚ ਆ ਦੇਖੋ।
ਅਭੀ ਬੰਦ
ਬਾਈ ਤਾਂ ਗੁੱਸਾ ਹੀ ਕਰ ਗਿਆ, ਬਾਈ ਤਾਂ ਗੁੱਸਾ ਹੀ ਕਰ ਗਿਆ।
ਹੈਂ।
ਲੈ ਲਓ ਭਾਈ, ਮੇ- ਮੇਰਾ ਆ ਗਿਆ ਭਾਈ ਤੰਦੂਰੀ। ਯਾਰ ਥੋੜਾ ਜ਼ਿਆਦਾ ਜਾਲਤਾ ਯਾਰ, ਉਹ ਇੰਨਾ ਵੀ ਨਹੀਂ ਜਾਲਣਾ, ਦੇਖਤਾ ਸੀ ਯਾਰ ਤੂੰ।
नहीं नहीं, तंदूर वाला है ना। ਤੰਦੂਰ ਵਾਲਾ।
ਇਹ ਕਰਕੇ ਰਹਿੰਦੇ ਨੇ।
ਇਹਨੇ ਵਿੱਚੋਂ ਕੱਟਦਾ।
ਲੈ ਵੀ ਚਾਹ ਆ ਗਈ ਬਈ, ਨਿੰਮੇ ਦੇ ਅੱਠ ਵਾਲੀ ਚਾਹ ਦਾ ਟਾਈਮ ਹੋ ਗਿਆ। ਸ਼ੁਕਰੀਆ ਜੀ। ਬਸ ਜੀ ਬਸ, ਬਿੱਲ ਲਿਆ ਦਿਓ ਜੀ ਬਸ। ਲਓ ਭਾਈ, ਬੱਚੀ ਮਿਲੀ ਹੈ ਨਾ, ਵੀਡੀਓ ਦੇਖਦੀ ਹੁੰਦੀ, ਪਛਾਣ ਲਿਆ। ਇਹਦੇ ਫਾਦਰ ਸਾਹਿਬ ਮਲੋਟ ਤੋਂ ਨੇ। ਓਕੇ ਵੀਰ ਜੀ, ਓਕੇ ਜੀ, ਠੀਕ ਹੈ ਪੁੱਤ, ਪੜ੍ਹੇ ਕਰ। ਲਓ ਜੀ, ਹੁਣ ਅਸੀਂ ਗੱਡੀ ਪਾ ਲਈ Tarn Taran Sahib ਨੂੰ। ਇੱਕ ਨਾ ਰਸਤੇ ਗੁਰਦੁਆਰਾ ਸਾਹਿਬ ਇੱਥੇ, ਇੱਥੇ ਜਿੱਥੇ ਜੋ ਵੀ ਕੋਈ ਬੰਦਾ ਇੱਥੇ ਲੰਘਦਾ ਜਾਂ ਬੱਸ ਵਾਲਾ ਕੋਈ ਵੀ ਲੰਘਦਾ ਨਾ ਇੱਥੇ, ਅ ਇੱਥੇ ਮਾਇਆ ਸਿੱਟ ਕੇ ਜਾਂਦੇ ਰਸਤੇ ਵਿੱਚ। ਉਹ ਦੇਖੋ ਹੁਣ ਕੋਈ ਵੀ ਇੱਥੇ ਬੱਸ ਵਾਲੇ ਨੇ ਸਿੱਟੇ, ਉੱਥੇ ਮੈਂ ਦਿਖਾਇਆ ਤੁਹਾਨੂੰ ਮੈਂ। ਦੇਖੋ ਇੱਥੇ ਕੋਈ ਵੀ ਹੁਣ ਜੇ ਲੰਘੇ, ਇਹ ਉਹ ਗੱਡੀ ਵਾਲੇ ਕੋਲ ਨੂੰ ਲਾ ਲਈ। ਇਹ ਇਹ ਕਿੱਦਾਂ ਦਿਖਾਵਾਂ ਹੁਣ ਤੁਹਾਨੂੰ ਇੱਥੇ ਕੋਈ ਬੰਦੇ ਦਾ? ਇਹ ਉਹਦੇ ਬੰਦਾ ਅੰਦਰ ਕਨੈਕਟਰ ਜਾਇਆ ਅੰਦਰ। ਧੰਨ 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 ਬਾਬਾ ਦੀਪ ਸਿੰਘ ਦਾ ਗੁਰਦੁਆਰਾ ਇੱਥੇ ਪੈਂਦਾ, ਰਸਤੇ 'ਚ ਆਉਂਦਾ ਗੁਰਦੁਆਰਾ ਸਾਹਿਬ ਇਹ।
ਉਹ ਉੱਥੇ ਨੂੰ ਘੇਰਦੇ ਆ ਉਹਦੇ
ਹੈਂ ਨਹੀਂ, ਇੱਥੇ ਉਹ ਬੰਦਾ ਉਹਦੇ ਉਹਦੇ ਅੰਦਰ ਖਿੜਦਾ, ਉਹਦੇ ਗਿਰੇ ਗਿਰੇ ਬੰਦੇ ਨੇ ਦਸ ਰੁਪਏ ਥੱਲੇ, ਉਹਨੇ ਚੱਕੇ ਨਹੀਂ ਹੈਗੇ ਥੱਲੇ ਤੇ।
ਆ ਤਾਂ ਨਹੀਂ ਬਣੇ ਹੋਏ ਵਿੱਚ
ਇਹ
ਆ ਫਿੱਕੇ ਆ ਕੱਢਤੇ
ਆਪਣਾ ਸਿੱਕੇ ਪਾ ਤੇ ਫੜਾ ਦੇ, ਬਸ ਫੜਾ ਦੇ, ਬਾਬੇ ਨੂੰ ਫੜਾ ਦੇ ਇੱਥੇ।
ਆ ਲੈ ਨਿੰਮੇ, ਆ ਤਿੰਨ ਹੀ ਬਣਾ ਦੇ।
ਆਹ ਦੇ ਐਨ ਪੂਰਾ ਹੈ, ਚੱਕਰ ਚੱਕ ਲੈਣੇ, ਚੱਕ ਲੈਣੇ।
ਥੱਲੇ ਵਾਲੇ ਨਹੀਂ ਚੱਕਦੇ ਹੈਗੇ, ਥੱਲੇ ਵਾਲੇ ਨਹੀਂ ਚੱਕੇ ਬਾਅਦ ਚ। ਹਾਂ
ਹਾਂ ਹਾਂ ਹਾਂ, ਦੇਖਿਆ ਦੇਖਿਆ ਕਦੇ? ਪਤਾ ਤੁਹਾਨੂੰ ਗੁਰਦੁਆਰੇ ਸਾਹਿਬ ਬਾਰੇ ਇਹਦੇ ਬਾਰੇ
ਹਾਂ
ਨਹੀਂ
ਪਤਾ ਨਹੀਂ ਤਾਂ ਨਾ ਮੈਨੂੰ ਪਤਾ, ਮੈਂ ਆਇਆ ਕਈ ਵਾਰ ਇੱਧਰ ਨੂੰ।
ਨਹੀਂ।
ਮੈਂ ਜੋ ਵੀ ਇੱਥੇ ਕੋਈ ਲੰਘਦਾ ਨਾ ਸੜਕ ਪਰ ਨੂੰ ਜਾਂ ਛਿੱਕਾ ਇੱਕ ਦੋ ਰੁਪਏ ਇੱਥੇ ਦੇ ਕੇ ਜਾਂਦੇ ਗੁਰਦੁਆਰੇ ਸਾਹਿਬ ਨੂੰ।
ਹੂੰ ਜਾਣੀ ਲੋਕਾਂ ਕੋਲ ਟਾਈਮ ਨਹੀਂ ਹੈਗਾ, ਦੂਰ ਤੇ ਬਾਬੇ ਨੂੰ ਫੜਾ ਦਿੰਦੇ ਵੀ ਅੰਦਰ ਮੱਥਾ ਟੇਕਦੀ।
ਨਹੀਂ ਨਹੀਂ ਯਾਰ, ਟਾਈਮ ਨਹੀਂ ਇੱਥੇ ਕੋਈ ਹੈ। ਹੁਣ ਮੈਨੂੰ ਇਹਦੇ ਬਾਰੇ ਪਤਾ ਨਹੀਂ, ਜਿਹੜੇ ਬੰਦੇ ਨੂੰ ਕਿਸੇ ਨੂੰ ਪਤਾ ਹੋਵੇ ਤਾਂ ਕਮੈਂਟਾਂ 'ਚ ਜ਼ਰੂਰ ਦੱਸਿਓ।
ਕੋਈ ਹਿਸਟਰੀ ਹੋਣੀ ਹੈ ਪੱਕਾ।
ਆਹੋ ਆ ਤਾਂ ਹੋਊਗੀ ਜਣੀ ਭਾਈ, ਲੋਕਾਂ ਕੋਲ ਟਾਈਮ ਹੀ ਨਹੀਂ ਖੜਨੇ ਦਾ, ਟਾਈਮ ਵੀ ਨਹੀਂ ਹੈਗਾ ਭਾਈ।
ਕੋਈ ਹਿਸਟਰੀ ਹੈ ਕੋਈ ਇੱਥੇ ਦੀ? ਟਾਈਮ ਦਾ ਚਲੋ ਕੋਈ ਐਡੇ ਬਾਈ, ਟਾਈਮ ਨਹੀਂ, ਡਿਜੀਟਲ ਹੋ ਗਈ ਨਾ ਦੁਨੀਆ, ਹਰੇਕ ਚੀਜ਼ ਦਾ ਪਾਠ ਗੁਰਬਾਣੀ ਮੋਬਾਈਲ ਪਰ ਪੜ੍ਹ ਲੈਂਦਾ।
ਹਾਂ ਹੁਣ ਅਗਲੇ ਨੇ ਇੱਕ ਨੂੰ ਬਾਪੇ ਨੂੰ ਫੜਾ ਤੇ ਇੱਕ ਨਾ ਸਾਰੇ ਲਾਗੇ, ਹੁਣ ਬਾਪੇ ਨੂੰ ਫੜਾ ਦੋ, ਅਗਲਾ ਕਹਿੰਦਾ ਬਾਪੇ ਮੱਥਾ ਟੇਕਦੀ।
ਹਾਂ, ਮੈਂ ਮੈਂ ਹੀ ਦੱਸਣਾ, ਸਰਾ ਹੀ ਲਾ ਦਿੰਦਾ, ਸਰਾ ਹੀ ਲਾ
ਨਹੀਂ ਭਾਈ, ਹੁਣ ਆਪਾਂ ਜੇ ਖੜਾਉਂਦੇ ਆਪਾਂ ਕਹਿਣਾ ਲੇਟ ਹੋ ਜਾਣਾ, ਆਪਾਂ ਖੜਾਉਂਦੇ ਮੱਥਾ ਟੇਕਣੇ ਬਾਰੇ ਉਹਨੂੰ ਫੜਾ ਤੇ।
ਸਰਾ ਹੀ ਲਾ ਦਿੰਦਾ, ਸਰਾ ਹੀ ਲਾ ਦਿੰਦਾ, ਸਰਾ ਹੀ। ਲਓ ਜੀ, ਅਸੀਂ ਹੁਣ ਪੁੱਜ ਗਏ Tarn Taran Sahib. ਉਹ ਲੱਗਿਆ ਹੋਇਆ ਜੀ ਸਾਹਮਣੇ ਬੋਰਡ Tarn Taran Sahib ਦਾ। ਆਹ ਦੇਖੋ, ਪਰ ਇੱਧਰ ਇਹ ਸਾਈਡ ਗੁਰਦੁਆਰਾ ਸਾਹਿਬ ਲਿਖਿਆ ਹੋਇਆ।
ਇੱਧਰ ਨੂੰ
ਅਸੀਂ ਇੰਨੀ ਵਾਰ ਅਸੀਂ ਇੰਨੀ ਵਾਰ ਆਏ ਆ ਵੀ ਮੱਸਿਆ ਨੂੰ, ਪਰ ਸਾਡਾ ਬਹੁਤ ਵਾਰੀ ਪਲਾਨ ਬਣਿਆ ਇੱਥੇ ਨੂੰ ਆਉਣ ਵਾਸਤੇ ਵੀ ਤਰਨਤਾਰਨ Goindwal Sahib ਨੂੰ ਮੱਥਾ ਟੇਕ ਜਲੰਧਰ ਹੋ ਕੇ ਆਪਣਾ ਪਿੰਡ ਨੂੰ ਚੜ੍ਹ ਜੇ ਕਰੀਏ। ਪਰ ਆਹ ਜਿਹੜਾ ਨਾ ਇੱਧਰ ਇਹ ਰੂਟ ਸਾਡੇ ਵਾਸਤੇ ਬਹੁਤ ਉੱਥੋਂ ਫਸਾਤੀ ਗੱਡੀ ਓਏ, ਉਹਦਾ ਗੱਡੀ ਫਸ ਗਈ। ਇਹ ਆਹ ਦੇ ਭੇੜ ਹੋ ਗਈ।
ਹੋਰ
ਉਹ ਤੂੰ ਮੇਰੇ ਨਾਲ ਮਾਰੀ ਭੈਣ ਚ ਪਿੱਛੇ।
ਭੀੜ ਤਾਂ ਹੋ ਗਈ, ਵਿੱਚ ਨੂੰ ਗਾਲ ਨਹੀਂ ਕੱਢਣੀ।
ਚੱਲ ਫੇਰ ਉਹ ਪਛਾਣ
ਉਹ ਬਾਈ ਕਿਹੜੇ ਰੋਕਦਾ ਏ ਜਦ ਨੂੰ ਇੱਕ ਨੂੰ ਉਹ ਪਿੱਛੇ ਤਾਂ ਕਰ ਲੈ, ਖੜਾ ਲਾ ਮਾੜਾ ਕੁ, ਰੋਕ ਲੈਂਦੇ ਇਹਨੂੰ।
ਫੇਰ ਮਾਰੇ ਨਾ ਵਿੱਚ ਉਹਦੀ ਛਿੱਲਦੀ ਹੈ ਨਾ ਗੱਡੀ। ਉਹ ਤੋਂ ਉਹ ਤੋਰ ਲੈਂਦਾ, ਉਹ ਉਹ ਤੋਰ ਲੈਂਦਾ ਉਹ।
ਉਹ ਮੂਹਰੇ ਲਿਆਉਂਦਾ ਨਾ ਹੈ। ਆਹੋ ਉਹੀ ਤਾਂ ਗੱਲ ਆ। ਉਹ ਕਹਿੰਦਾ ਵੀ ਮੈਂ ਲੰਘ ਚ ਮੈਂ ਪਹਿਲਾਂ ਲੈ ਹੁਣ ਸਾਡੇ ਵੱਲੇ ਆ,
ਯਾਰ ਇੱਥੇ ਤਾਂ ਆਉਂਦੇ ਹੁਣ ਅਸੀਂ ਫੇਰ ਉਸੇ ਮੁੱਦੇ ਪਰ, ਤੇ ਸਾਨੂੰ ਕੋਈ ਨਾ ਕੋਈ ਕੰਮ ਪੈ ਜਾਂਦਾ ਜਦੋਂ ਜਦੋਂ ਵੀ ਅਸੀਂ ਇੱਥੇ ਨੂੰ ਆਉਂਦੇ ਸੋਚਦੇ ਵੀ ਵਾਪਸੀ Tarn Taran Sahib ਤੇ ਗੋਬਿੰਦ ਸਾਹਿਬ ਵੱਲ ਨੂੰ ਆ ਜਾਂਗੇ। ਅੱਜ ਵੀ ਕੰਮ ਪੈ ਗਿਆ ਤਾਂ
ਮਸਲਾ ਹੱਲ ਹੋ ਗਿਆ।
ਮਸਲਾ ਹੱਲ ਹੋ ਗਿਆ ਅੱਜ। ਅੱਜ ਮਹਾਰਾਜ ਨੇ ਬੁਲਾ ਲਿਆ, ਸਾਡੇ ਦੋਸਤ ਮੰਨ ਗਏ, ਨਹੀਂ ਤਾਂ ਗੱਡੀ ਮੈਂ ਦੱਬਤੀ ਤੀ।
ਸਾਡੇ ਦੋਸਤ ਮੰਨ ਗਏ, ਸਾਡੇ ਦੋਸਤ ਵਧੀਆ ਘੈਂਟ ਬੰਦੇ ਆ ਬਾਈ।
ਸਾਰੇ ਘੈਂਟ ਮੁੰਡਾ ਮੰਨ ਗਿਆ। ਮੈਨੂੰ ਫੋਨ ਆ ਗਿਆ ਮੇਰੇ ਯਾਰ ਦੋਸਤ ਦਾ, ਤੇ ਉਹ ਕਹਿੰਦਾ ਵੀ ਯਾਰ ਮੇਰੇ ਅੱਜ ਨਾ ਸਾਈਨ, ਅੱਜ ਲਾਸਟ ਡੇਟ ਆ ਵੀ ਸਾਈਨ ਕਰਕੇ ਆਉਣੇ ਪੈਣੇ, ਵੀ ਚੰਡੀਗੜ੍ਹ ਕੋਈ ਵੀਜ਼ੇ ਵੂਜੇ ਦੇ ਹੋਣੇ ਆ। ਉਹ ਕਹਿੰਦਾ ਯਾਰ ਮੈਨੂੰ ਪਤਾ ਨਹੀਂ ਹੈਗਾ। ਫਿਰ ਮੈਂ ਕਿਹਾ ਯਾਰ ਤੂੰ ਪਤੰਦਰਾ ਮੈਨੂੰ ਪਹਿਲਾਂ ਫੋਨ ਕਰਦਾ ਤਾਂ, ਮੈਂ ਉਹਨੂੰ ਪਹਿਲਾਂ ਕਿਹਾ ਹੋਇਆ ਸੀ, ਮੈਂ ਕਿਹਾ ਵੀ ਮੈਂ ਤੈਨੂੰ ਲੈ ਕੇ ਚੱਲ ਸ਼ੁੱਕਰਵਾਰ ਨੂੰ ਮੈਂ ਲੈ ਚੱਲੂੰਗਾ। ਉਹ ਫੋਨ ਹੁਣ ਕਰਦਾ ਨੌ ਦਸ ਵਜੇ, ਤੇ ਹੁਣ ਜੇ ਮੈਂ ਇੱਥੇ ਗੱਡੀ ਖਿੱਚ ਕੇ ਵੀ ਲੈ ਕੇ ਜਾਂਦਾ ਤਾਂ ਇੱਕ ਡੇਢ ਦੋ ਵਜੇ ਜਾਣੇ ਜੇ ਕਿਤੇ ਟ੍ਰੈਫਿਕ ਨਾ ਜਾਵੇ।
ਵੱਜ ਜਾਣੇ ਬਾਈ, ਇੰਨੇ ਵੱਜ ਜਾਂਦੇ ਆ।
ਹਾਂ ਵੱਜੇ ਜਾਣੇ। ਫਿਰ ਮੈਂ ਕਿਹਾ ਯਾਰ ਉੱਥੇ ਲਾਂਟੇ ਵੱਲ ਨੂੰ ਘੰਟਾ ਤੇਰੇ ਤਿੰਨ ਤਿੰਨ ਵਜੇ ਜਾਣੇ, ਦੋ ਤੋਂ ਤਿੰਨ ਵਜੇ ਜਾਣੇ ਮੈਂ ਕਿਹਾ।
ਹਾਂ।
ਫਿਰ ਮੁੰਡੇ ਹੋਰ ਜਿਹੜੇ ਮੇਰੇ ਯਾਰ ਦੋਸਤ ਲੱਖੀ, ਲਵਲੀ ਨਾਲ ਸਾਰਿਆਂ ਨੂੰ ਫੋਨ ਮਾਰਿਆ, ਮੈਂ ਕਿਹਾ ਵੀ ਸਾਡੇ ਬੰਦੇ ਦਾ ਹੀਲਾ ਕਰੋ ਕੋਈ ਨਾ ਕੋਈ।
ਰਿੰਕੂ ਤੰਨੇ ਰਾਂ ਸਾਰਿਆਂ ਨੂੰ ਮਾਰਤੇ, ਮੰਗੇ ਰਾਂ ਨੂੰ ਸਭ ਨੂੰ ਮਾਰਤਾ ਫੋਨ।
ਹਾਂ, ਇੱਥੇ ਵਾਸਤੇ ਸਾਡਾ ਕੋਈ ਨਾ ਬਹੁਤ ਕਰੜਾ ਰਹਿੰਦਾ ਸਾਡਾ ਮੱਸਿਆ ਵੀ ਸਾਡੇ ਵਾਸਤੇ ਬਹੁਤ ਕਰੜੀ ਹੁੰਦੀ ਹੈ, ਪਰ ਲਾਡੀ ਭਾਜੀ ਵਾਸਤੇ ਬਹੁਤ ਕਰੜੀ ਹੁੰਦੀ ਹੈ।
ਹਾਂ
ਅੱਜ ਲਾਡੀ ਭਾਜੀ ਨਹੀਂ ਆਏ ਸਾਡੇ, ਉਹਨਾਂ ਨੂੰ ਕੋਈ ਨਾ ਕੋਈ ਕੰਮ ਪੱਕਾ ਵੀ ਜੇ ਲਾਡੀ ਭਾਜੀ ਹੁੰਦੇ ਸਾਡੇ ਨਾਲ ਨਾ ਅਸੀਂ ਨਾ ਇੱਥੇ ਆ ਕੇ ਆ ਜਾਂਦੇ।
ਹਾਂ, ਇਹ ਤਾਂ ਹੈ ਬਾਈ।
ਹਨਾ ਨਿੰਮੇ, ਜੇ ਲਾਡੀ ਭਾਜੀ ਨਾਲ ਫਿਰ ਨਾ ਅਸੀਂ ਆਉਂਦੇ ਇੱਥੇ।
ਨਹੀਂ, ਉਹਦਾ ਵੀ ਡ੍ਰੀਮ ਤਾਂ ਹੈਗਾ ਤਾਂ ਵੀ ਜਾਣਾ ਏ, ਪਰ ਡ੍ਰੀਮ ਪੂਰਾ ਨਹੀਂ ਹੁੰਦਾ।
ਹਾਂ ਹਾਂ, ਅੱਜ ਚਲੋ ਡ੍ਰੀਮ ਸਭ ਮਹਾਰਾਜ ਨੇ ਸਾਡੀ ਸੁਣ ਲਈ ਹੈ।
ਨੌ ਸੌ ਮੀਟਰ ਰਹਿ ਗਿਆ ਵੀਰ, ਨੌ ਸੌ ਨੌ ਸੌ ਮੀਟਰ।
ਦੋ ਸੌ ਮੀਟਰ, ਨੌ ਸੌ ਮੀਟਰ, ਕਿਲੋਮੀਟਰ ਕਿਲੋਮੀਟਰ ਹੈਗਾ ਸਾਡਾ ਪਿੱਛੇ। ਗੂਗਲ ਬਾਬਾ ਬੈਠਾ ਪਿੱਛੇ, ਗੂਗਲ ਬਾਬਾ ਜੀ ਦੱਸ ਰਹੇ ਨੇ ਵੀ ਕਿੱਧਰ ਕਿੱਧਰ ਨੂੰ ਮੁੜਨਾ।
ਹੂੰ
ਤਨ ਦਾ ਰਸਤਾ ਇੱਧਰ ਨੂੰ ਹੈ।
ਆਹ ਲਿਖਿਆ ਇੱਥੇ ਪਾਰਕਿੰਗ ਦਾ, ਤੁਰ ਕੇ ਚੱਲਾਂਗੇ ਥੋੜਾ ਜਿਹਾ ਫਿਰ ਪਾਰਕਿੰਗ ਵਾਸਤੇ।
ਹਾਂ ਹਾਂ, ਉਹ ਪਾਰਕਿੰਗ ਇੱਧਰ ਨੂੰ ਜਾਣਾ ਪੈਣਾ ਜੀ।
ਚੱਲੀਏ ਫਿਰ ਇੱਧਰ ਨੂੰ ਦੇਖੀਏ।
ਹੋਰ ਸਾਰੀਆਂ
ਰੋਕ ਲਓ ਭਾਈ ਗੱਡੀ ਕੋਈ, ਅਸੀਂ ਗੱਡੀ ਮੋੜਨੀ ਹੈ। ਓਏ ਇੱਕ ਤਾਂ
ਕੱਢ ਲਾ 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 ਬਾਈ, ਚੱਕ ਦੇ ਫੱਟੇ, ਚੱਕ ਦੇ ਲੰਘ ਜਾ।
ਓਏ ਰੱਬਾ, ਓਏ ਮੇਰਾ ਗੁੱਟ ਦਰਦ ਕਰਦਾ ਯਾਰ। ਇੱਧਰ ਇੱਧਰ ਘੁਮਾਤਾ ਗੂਗਲ ਬਾਬਾ,
ਹੂੰ ਗੂਗਲ ਬਾਬਾ ਪੁੱਠਾ ਦਿਖਾਉਣ ਲੱਗ ਗਿਆ।
ਫੇਰ ਪਿੱਛੇ ਦਿਖਾਉਣ ਲੱਗ ਗਿਆ।
ਚਲੋ ਚਲੋ ਚਲੋ, ਅੱਗੇ ਜਾ ਕੇ ਚੋਰ ਇੱਕ ਡੱਬਾ ਆ ਦਰਬਾਰ ਸਾਹਿਬ।
ਆਹ ਲਿਖੇ ਕਾਰ ਪਾਰਕਿੰਗ ਗੁਰਦੁਆਰਾ ਸਾਹਿਬ ਦੀ ਹੋਣੀ ਹੈ ਇਹ।
ਹੂੰ।
ਆਹ ਲੈ ਵੀ ਆ ਗੁਰਦੁਆਰਾ ਸਾਹਿਬ ਦੇ ਵਿੱਚ। ਸ਼ੁਕਰੀਆ ਜੀ। ਇੱਥੇ ਖੜਾ ਦੀ ਗੱਡੀ। ਮੈਂ ਵੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਤਕਰੀਬਨ ਪਰ ਹੁਣ ਕਿੰਨੇ ਕਾਫੀ ਟਾਈਮ ਬਾਅਦ ਆਇਆ ਮੈਂ ਇੱਥੇ। ਉਹ ਸਾਹਮਣੇ ਹੈਗਾ ਦਰਬਾਰ ਸਾਹਿਬ, ਇਸ ਸਾਈਡ ਜੋੜਾ ਘਰ ਤੇ ਸਾਹਮਣੇ ਚੱਲਦੇ ਅੰਦਰ ਦਿਖਾਉਂਦੇ ਕਰਦੇ ਦਰਸ਼ਨ ਆਪਾਂ। ਸੋ ਸੋ ਬਹੁਤ ਸੰਗਤ ਆਈ ਹੋਈ ਆ। ਮੇਨ ਦਰਬਾਰ ਸਾਹਿਬ ਇੱਧਰ ਆ।
ਇਸ ਸਾਈਡ ਦੇਗ ਮਿਲਦੀ ਹੈ ਜੀ, ਤੇ ਇੱਧਰ ਨੂੰ ਵੀ ਐਂਟਰੀ ਹੈਗੀ ਹੈ ਦਰਬਾਰ ਸਾਹਿਬ ਦੀ, ਉੱਧਰ ਦੀ ਐਂਟਰੀ, ਇੱਧਰ ਦੀ ਵੀ ਐਂਟਰੀ ਹੈਗੀ ਹੈ। ਚਲੋ ਇੱਕ ਬੰਦਾ ਲਿਆਓ, ਲਾਇਆ ਤਾਂ ਮੈਂ ਦੇਖ ਲਿਆ, ਮੈਂ ਕਹਿੰਦੇ ਦੇਖ ਲੈ, ਇੱਕ ਜਣਾ ਲਿਆਓ ਦੇਖ ਜਾ ਕੇ। ਪੂਰਾ ਇੱਕ ਨਾ ਸਰੋਵਰ ਉੱਪਰ ਦੀ ਗੇੜਾ ਮੇਰੇ ਖਿਆਲ ਡੇਢ ਜਾਂ ਦੋ ਕਿਲੋਮੀਟਰ ਦਾ ਹੋਣਾ ਪੂਰਾ ਗੇੜਾ ਘੇਰਾ। ਆਹ ਜਿੱਦਾਂ ਇੱਧਰ ਨੂੰ ਜਾ ਕੇ ਉਸ ਜਿੱਥੋਂ ਅਸੀਂ ਐਂਟਰੀ ਲੱਤੀ ਨਾ, ਉੱਥੋਂ ਅਸੀਂ ਐਂਟਰੀ ਕਰੀ ਆ ਇੱਥੇ ਨੂੰ।
ਟਿਊਬ ਹੈ ਜਿਹੜੀ ਵਿੱਚੇ ਤੈਰਦੀ ਆ
ਹਾਂ, ਟਿਊਬ ਨਹੀਂ ਵੈਸੇ ਰੱਖੀ ਹੋਈ ਉਹਨਾਂ ਨੇ, ਕੋਈ ਬੰਦਾ ਕੋਈ ਵਿੱਚ ਵਿੱਚ ਕਰ ਜਾਵੇ ਕੋਈ।
ਹੈ।
ਹਾਂ, ਕੋਈ ਬੰਦਾ ਵਿੱਚ ਵਿੱਚ ਕਰ ਜੇ ਕੱਢਣ ਕੁੱਢਣ ਵਾਸਤੇ।
ਅੱਛਾ।
ਹਾਂ, ਨਹੀਂ ਮਿਹਨਤ ਹੀ ਕਰੀ ਵੀ ਤੇਰੇ ਡਿੱਗਾ ਪਤਾ ਲੱਗੂ ਕਿੰਨੇ ਕਿਲੋਮੀਟਰ ਦਾ ਗੇੜਾ ਹੋਊਗਾ ਇਹ।
ਭਾਈ, ਪਤਾ ਨਹੀਂ, ਹੁਣ ਦੇਖਣਾ ਪੈਣਾ, ਉਹਦਾ ਮਿਲਣਾ ਪੈਣਾ।
ਹਾਂ, ਇੱਥੋਂ ਦਾ ਲੰਗਰ ਹਾਲ। ਇੱਧਰ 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 ਚੱਲ, ਇੱਧਰੋਂ ਪਾ ਦੇ। ਠੀਕ ਆ ਪੈ ਦੇ ਵਿੱਚ। ਲਓ ਭਾਈ, ਅਸੀਂ ਨਾ ਚੀਜ਼ਾਂ ਲੱਤੀਆਂ। ਮੈਂ ਧੁੱਪਾਂ 'ਚ ਕਰਨ ਤਾਂ ਬਸ ਕਰ ਲਾ, ਬਸ ਧੁੱਪਾਂ 'ਚ ਕਰਦੇ ਬਸ। ਆ ਚੱਲ ਪਏ ਬਸ, ਜਦੋਂ ਧੁੱਪਾਂ ਪੈਣੀਆਂ ਚੱਲਣ ਲੱਗ ਜਾਣਾ ਇਹ ਰੋਸ਼ਨੀ ਦੇ ਨਾਲ। ਆਹ ਚੱਲੀਏ ਵੀ ਫਿਰ।
ਹੂੰ ਬਿਲਕੁਲ ਜੀ ਬਿਲਕੁਲ।
ਹਾਂ, ਨਿੰਮੇ ਨੇ ਮੈਨੂੰ ਗਿਫਟ ਕਰਿਆ ਇਹ। ਚਲੋ ਆ ਜਾਓ ਵੀ। ਸਾਨੂੰ ਬਈ ਢਾਈ ਸੌ ਰੁਪਏ ਦਾ ਦਿੱਤਾ ਇਹ, ਦੋ ਲੈ ਲਏ ਅਸੀਂ। ਕੱਢ ਲਾ ਵੀ ਇੱਕ ਫਿਰ ਦੇਖੀਏ ਲਾ ਕੇ ਹੁਣ। ਆ ਗੱਡੀ ਦੇ ਇੱਥੇ ਲਾ ਦੇਣਾ ਸੀ ਐਨ ਸੈਂਟਰ ਦੇ ਵਿੱਚ।
ਖੋਲ ਦਵਾ ਟੇਪ?
ਹਾਂ, ਖੋਲ ਦੇਖ ਇੱਕ ਸਾਈਡ ਤੇ।
ਵਿੱਚ ਵਿਚਾਰੇ ਦੇਖ ਕੇ ਨਾ
ਇਹਦੇ ਆਲੇ ਤੇ ਉਹ ਵੀ ਲਾ ਦੇ। ਹਾਂ, ਉੱਪਰ ਵਾਲੇ ਖੰਡੇ ਦੇ ਉੱਪਰ ਤੇ ਵੀ ਆ ਵੀ ਲਾ ਦੇ, ਇੰਜ ਵਧੀਆ ਚਮਕੂਗਾ ਫਿਰ। ਦੂਜੀ ਸਾਈਡ ਤੇ ਵੀ ਲਾ ਦੇ।
ਅੱਗੇ।
ਲੈ ਬਈ, ਲਾ ਤਾਂ ਸੀ ਐਨ ਬੜਾ ਘੈਂਟ ਲੱਗ ਰਿਹਾ ਨਾ।
ਹਾਂ ਭਾਈ, ਲੱਗ ਗਿਆ, ਚੜ ਗਿਆ ਬਾਈ।
ਤਾਂ ਹੀ ਲਿਆ ਫਿਰ ਮੈਂ।
ਪਿੱਛੇ ਗੱਡੀ ਲਾਤੀ ਮੈਂ ਕਹਿੰਦਾ ਕਿਸੇ ਨੇ ਆਪਣੇ ਮੂਹਰੇ,
ਚਲੋ ਚਲੋ,
ਮੂਹਰੇ ਨੂੰ ਕੱਢਣੀ ਆਪਾਂ ਨੇ ਤਾਂ।
ਮੈਂ ਕਿਤੇ ਮੈਂ ਪਿੱਛੋਂ ਦੇਖਦੇ ਮੂਹਰੇ ਗੱਡੀ ਲੱਗ ਗਈ।
ਜਾਣ ਦੋ ਜਾਣ ਦੋ ਜਾਣ ਦੋ।
ਲਓ, ਜਿਹੜੇ ਵੀਰ ਨੂੰ ਹੁਣ ਅਸੀਂ ਮਿਲਣਾ ਨਾ, ਅਸੀਂ ਘੱਟੋ ਘੱਟ ਵੀ ਛੇ ਤੋਂ ਸੱਤ ਸਾਲ ਗੱਲ ਕਰਦੇ ਨੂੰ ਹੋ ਗਏ। ਅੱਜ ਹੀ ਵੀਰ ਨੂੰ ਵਿਆਹ ਤਾਂ ਕਹਿੰਦਾ ਬਸ ਅੱਜ ਮਿਲਣਾ ਹੀ ਮਿਲਣਾ, ਜੋ ਮਰਜ਼ੀ ਹੋ ਜਾਵੇ। ਵਿਆਹ ਚੋਂ ਫਿਰ ਤਿਆਰ ਹੁੰਦਾ ਹੁੰਦਾ ਫਿਰ ਸਾਡੇ ਵੱਲ ਨੂੰ ਭੱਜ ਕੇ ਆਇਆ। ਫਿਰ ਕਹਿੰਦਾ ਥੋੜੀ ਚਾਹ ਪਾਣੀ ਪੀਏ ਲੈਂਦੇ ਫਿਰ ਆਪਾਂ। ਆਹ ਖੜੇ ਨੇ ਵੀਰ ਹੋਣੀ। ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਬਾਈ ਕਹਿੰਦਾ ਕੌਫੀ ਪਿਲਾ ਕੇ ਭੇਜਣਾ ਤਾਂ ਜਾਣ ਦੇਣਾ, ਕਹਿੰਦਾ ਮੇਰੇ ਇਲਾਕੇ ਚ ਆਏ ਆ।
ਹਾਂ ਬਾਈ ਕਹਿੰਦਾ ਹਾਂ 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 ਲੈ ਮੈਨੂੰ ਮੈਂ ਫੜ ਕੇ।
ਵੀਰ ਜੀ ਕੀ ਹਾਲ ਨੇ? ਜੀ ਬਾਬਾ ਜੀ।
ਹੱਸੀ ਗਿਆ ਬਾਈ, ਕੀ ਕੀ ਗੱਲ ਕੀ ਹਾਲ ਹੈ? ਅੱਜ ਹੋਏ ਗਏ ਟੱਕਰੇ ਫਿਰ ਹੈਂ।
ਚਾਬੀ ਕੱਢ ਲਈ ਭਾਈ?
ਬਾਜੋ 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 ਪਰਮੇਸ਼ਰ ਬਾਜੋ।
ਕੀਰਤੀ ਕਰਦੇ ਦੁਕਾਨ।
ਅਸੀਂ ਨਾ ਇਸ ਰਿਸੋਰਟ ਆ ਭਾਜੀ, ਕਿਹੜਾ ਕਿਆ ਹੈ?
ਇਹ ਦਾ ਰਾਇਲ ਪਾਮ।
ਦਾ ਰਾਇਲ ਪਾਮ। ਅਸੀਂ ਬਾਹਰ ਨਿਕਲੇ, ਧੁੱਪਾਂ ਬਹੁਤ ਤੇਜ਼ ਨਿਕਲੀ ਹੋਈ ਅੱਜ।
ਰਵਿੰਦਰ ਗਰੇਵਾਲ ਦੀ ਫਿਲਮ ਆਉਂਦੀ ਨਿਊ, ਇੱਥੇ ਹੋਈ ਸ਼ੂਟ, ਹਫਤਾ ਹੋਇਆ ਪਹਿਲਾਂ।
ਅੱਛਾ ਇੱਥੇ, ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਨਿੰਮਾ ਮੇਰੇ ਵਾਸਤੇ ਐਨਕਾਂ ਲੈ ਕੇ ਆਇਆ ਫਿਰ।
ਐ
ਤੂੰ ਹੀ ਲਾ ਲੈ,
ਲਿਆਇਆ ਆ, ਸਾਫ਼ ਕਰਕੇ ਲਿਆਇਆ।
ਸਾਫ਼ ਕਰਕੇ ਲੈ ਕੇ ਆਇਆ,
ਹਾਂ, ਆ ਤੈਨੂੰ ਝੋਲਾ ਝੋੜਾ ਨਾ ਦਿਖੇ।
ਨਿਰਮਲ ਸਿੰਘ ਐ ਨਿੰਮਿਆ ਪੂਰੀ ਗੱਲ ਆ ਹੈ।
ਲਾ ਦੇ। ਲਓ ਜੀ, ਹੁਣ ਅਸੀਂ ਪੁੱਜ ਗਏ ਗੁਰਦੁਆਰਾ ਗੋਬਿੰਦਵਾਲ ਸਾਹਿਬ। ਇੱਥੇ ਦੇ ਹੈੱਡ ਗ੍ਰੰਥੀ ਸਾਨੂੰ ਮਿਲੇ ਤੇ ਬੜਾ ਪ੍ਰੇਮ ਪ੍ਰੇਮ ਸਤਿਕਾਰ ਦਿੱਤਾ ਇਹਨਾਂ ਨੇ। ਹੁਣ ਕਹਿੰਦਾ ਤੁਸੀਂ ਦਰਸ਼ਨ ਕਰਕੇ ਇੱਥੇ, ਕਹਿੰਦਾ ਮੇਰੇ ਉੱਧਰ ਰੂਮ ਇੱਥੇ ਆ, ਇੱਥੇ ਆ ਜਾਇਓ। ਫਿਰ ਜਾਂਦੇ ਮਿਲਾਉਂਦੇ ਫਿਰ ਤੁਹਾਨੂੰ ਸਾਰਿਆਂ ਨੂੰ, ਤੁਸੀਂ ਦਰਸ਼ਨ ਕਰਿਆਈਏ। ਤੇ ਗੱਡੀ ਵੀ ਸਾਡੀ ਇੱਧਰ ਜਿੱਥੇ ਇਹਨਾਂ ਦੀ ਗੱਡੀ ਲੱਗਦੀ ਉੱਥੇ ਲਵਾਤੀ, ਸਾਡੀ ਪਾਰਕਿੰਗ 'ਚ ਨਹੀਂ ਗੱਡੀ ਲਵਾਈ ਇਹਨਾਂ ਨੇ। ਪਤਾ ਵੀ ਇਹਨਾਂ ਨੂੰ ਵੀ ਕਾਹਲੇ ਆ ਥੋੜ੍ਹੇ ਜਿਹੇ। ਹਾਂ, ਮਹਾਰਾਜ ਨੂੰ ਵੀ ਪਤਾ ਵੀ ਇਹ ਦਰਸ਼ਨ ਕਰਕੇ ਜਲਦੀ ਜਲਦੀ ਨਿਕਲਣਾ ਫਿਰ। ਹੁਣ ਅਸੀਂ ਚੱਲੇ ਜੀ ਬੌਲੀ ਸਾਹਿਬ। ਇੱਥੇ ਕਹਿੰਦੇ ਚੁਰਾਸੀ ਪੌੜੀ ਚੁਰਾਸੀ ਕੱਟੀ ਜਾਂਦੀ, ਇੱਥੇ ਲਿਖਿਆ ਹੋਊਗਾ ਉਹ ਸਾਹਮਣੇ ਥੱਲੇ। ਹੁਣ ਅਸੀਂ ਐਨ ਕੋਲ ਪੁੱਜ ਗਏ ਤੇ ਇੱਥੇ ਕੁਝ ਭਰਾ ਇਸ਼ਨਾਨ ਵੀ ਕਰਦੇ ਨੇ। ਹੈ ਪਰਮੇਸ਼ਰ, ਉਹ ਜਾਂਦਾ ਸਾਰਾ ਡੀ ਟੀ ਅਠਾਈ ਦੇ ਅੱਗੇ, ਸਭ ਤੋਂ ਅੱਗੇ। ਸਾਨੂੰ ਸਾਨੂੰ ਪਿੱਛੇ ਕੱਟ ਗਿਆ ਆ, ਅੱਗੇ ਜਾਂਦਾ ਦੇਖ ਲੈ। ਲਓ ਜੀ, ਸਿੰਘ ਸਾਹਿਬ ਆ ਗਏ ਨੇ। ਸ਼ੁਕਰ ਹੈ ਜੀ। ਨਹੀਂ ਜੀ ਬਾ ਹੁਣ ਜਾਣ ਦੋ, ਕੋਈ ਨਹੀਂ ਜੀ।
ਉਹ ਚਾਹ ਪੀਨੇ ਥੋੜੀ
ਬਾਈ
ਨਹੀਂ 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 ਬਸ
ਥੋੜੀ, ਆ ਜਾਓ, ਕੋਈ ਨਹੀਂ।
ਪੀ ਲੈਣਾ, ਕਾਹਨੂੰ ਕਹਿਣਾ, ਕਾਹਨੂੰ ਮੋੜਨਾ, ਮਨਾ ਨਹੀਂ ਕਰੀਦਾ ਕਿਸੇ ਨੂੰ।
ਚੱਲ ਚੱਲ ਫਿਰ, ਚਲੋ ਚਲੋ, ਠੀਕ ਹੈ ਠੀਕ ਹੈ, ਚਲੋ ਭਾਈ। ਤੈਂ ਕਹਤਾ ਨਾ ਮੈਂ,
ਪਤਾ ਕਰਦੇ ਬਾਈ, ਆਪਣੇ ਕੋਈ ਸਿੱਧੀ ਬੁੱਧੀ ਠੀਕ ਹੁੰਦੀ ਆ।
ਹਾਂ ਚਲ ਆ ਜਾ, ਆ ਗਏ ਜੀ, ਆ ਗਏ। ਸ਼ੁਕਰੀਆ ਜੀ। ਓਏ ਤੈਂ ਕਹਤਾ ਨਾ ਮੈਂ ਯਾਰ।
ਬਾਈ ਇੱਕ ਗੱਲ ਮੈਂ ਹੋਰ ਕਹਿਣੀ ਆ, ਜਿਹੜੇ ਬੰਦੇ ਖੋਂਦੇ ਆ ਨਾ ਬਾਈ, ਜੀ ਪੀ ਐਸ ਲੈ ਕੇ ਰੱਖ ਲਓ ਆਪਣੇ ਆਪਣੇ, ਉਹਦੇ ਬੰਦੇ ਦੇ ਲਾਤਾ, ਫਿਰ ਲੱਭਣੇ ਆਸਾਨ ਰਹਿੰਦੇ ਆ।
ਹਾਂ ਹਾਂ,
ਆਪਾਂ ਚਾਰਾਂ ਨਾਲ ਲੈ ਲੈਣੇ, ਆਪਾਂ ਖੋਉਂਗੇ ਨਹੀਂ ਫਿਰ।
ਕਹਿਣ ਦਾ ਭਾਵ ਕਿਆ ਹੈ ਵੀ
ਵੀ ਜਿੱਥੇ ਬੰਦਾ ਜਿੱਕਣਾ ਰਾਤ ਬਜ਼ੁਰਗ ਦੀ ਉਹ ਖੋ ਗਈ, ਉਹ ਆਪਣੇ ਜੀ ਪੀ ਐਸ।
ਜੀ ਪੀ ਐਸ ਨਾਲੋਂ ਐਡਾ ਖਰਚਾ ਕਰੂੰਗੇ।
ਉਹ ਯਾਰ ਬਾਈ ਪਹਿਲਾਂ ਹਾਂ
ਪਹਿਲਾਂ ਮੇਰੀ ਗੱਲ ਸੁਣ, ਜੀ ਪੀ ਐਸ ਨੂੰ ਇਕੱਲੇ ਇਕੱਲੇ ਹੱਥ ਵਿੱਚ ਇੱਕ ਟੈਲੀਫੋਨ ਨੰਬਰ, ਇੱਕ ਨਾ ਪੱਕਾ ਹੀ ਇੱਥੇ ਟੈਟੂ ਟੈਲੀਫੋਨ ਦਾ ਹੀ ਬਣਾ ਦੇਵੇ ਵੀ ਇਹ ਜੇ ਬੰਦਾ ਖੋ ਗਿਆ ਇਹ ਨੰਬਰ ਕਾਲ ਕਰਕੇ ਬੰਦੇ ਨੂੰ ਮਿਲ ਜੂਗਾ।
ਜੇ ਬੰਦਾ ਉਹ ਯਾਰ ਬਾਈ ਉਹ ਤਾਂ ਬਾਈ ਪਹਿਲਾਂ ਘੰਟਾ ਲਵਾ ਲਾਊਗਾ, ਮ- ਜੇ ਨਾ ਮਿਲਿਆ ਫੇਰ।
ਹੈ ਨਹੀਂ ਬਾਈ?
ਦਾ ਖੁੱਲਦਾ
ਹਾਂ
ਦੇਖ, ਮੈਂ ਐਂ ਕਹਿੰਦਾ ਵੀ ਹੁਣ ਤੇਰੀ ਘਰ ਵਾਲੀ ਹੈ, ਉਹ ਅਨਪੜ੍ਹ ਹੈ, ਸਪੋਜ਼ ਇੱਕ ਐਗਜ਼ਾਮਪਲ, ਅਨਪੜ੍ਹ ਨੂੰ ਕੁਝ ਨਹੀਂ ਪਤਾ ਹੈਗਾ,
ਹੂੰ ਹਾਂ ਹਾਂ
ਕੋਈ ਇੱਕ ਟਿਕਾਣੇ ਰੱਖਿਆ ਆਪਦੇ ਨੂੰ।
ਉਹਨੂੰ ਜੀ ਪੀ ਐਸ ਲੈਣ ਦੀ ਲੋੜ ਨਹੀਂ ਹੈ।
ਉਹ ਜੇ ਜੀ ਪੀ ਐਸ ਨਾਲ ਲੱਭਦੇ ਵੀ ਉਹ ਫਲਾਣੀ ਜਗ੍ਹਾ ਬੈਠੀ ਆ।
ਨਹੀਂ ਨਹੀਂ,
ਜਾਂ ਖੜੀ ਆ ਪਤਾ ਲੱਗ ਜਾਣਾ।
ਨਹੀਂ ਤੇ ਉਹ ਗੱਲ ਤੇਰੀ, ਉਹ ਜੇ ਖੋ ਗਈ ਉਹਨੂੰ ਕਹਿਣਾ ਜੇ ਮੈਨੂੰ ਤੈਨੂੰ ਕੋਈ ਵੀ ਨਾ ਮਿਲਿਆ ਤੂੰ ਕਿਸੇ ਨੂੰ ਫੋਨ ਨੰਬਰ ਦੇਈ ਕਿ ਮੈਨੂੰ ਫੋਨ ਕਰਕੇ ਤੈਨੂੰ ਉੱਥੇ ਚੱਕ।
ਉਹ ਲੋਕਾਂ ਨੇ ਊਂ ਤੰਗ ਕਰ ਦੇਣੇ ਨੰਬਰ ਨਾਲ ਕਰ ਕਰਕੇ। ਜੇ ਝੂਠੀ ਹੋ ਗਏ ਤਾਂ ਅਗਲੇ ਨਾਲ ਵੀ ਫਲਾਣੀ ਜਗ੍ਹਾ ਬੈਠੀ ਹੈ, ਫੇਰ ਕਿਆ ਕਰੂ ਅਗਲਾ, ਹੁਣ ਪਤਾ ਕਰੂ ਤੀਵੀਂ ਉਹਦੀ ਉੱਦੀ ਬੈਠੀ ਹੈ।
ਹਾਂ ਯਾਰ ਲਓ ਭਾਈ ਨਵੇਂ ਪੀਓ ਚਾਹ ਜੀ। ਬੈਠੋ ਤੁਸੀਂ ਬਾਈ ਜੀ।
ਹੋਰ ਸਰਪੰਚ ਸਾਹਿਬ ਠੀਕ ਹੈ, ਪ੍ਰਸ਼ਾਦਾ ਤੇ ਚਾਹ।
ਆ ਲੈ ਫੜ ਲੈ ਗੱਡੀ ਦੀ ਚਾਬੀ, ਜੱਟ ਪਿੱਛੇ ਪੈ ਕੇ ਬੈਠ ਨਾ ਆਰਾਮ ਨਾਲ ਸੌਂਗਾ।
ਉਹ ਕਿਆ ਲਿਖਿਆ ਪਿਆ ਦੱਸੋ
ਕਿਸੇ ਵੀ ਅਣਜਾਣ ਵਿਅਕਤੀ ਨੂੰ ਪ੍ਰਸ਼ਾਦ ਆਦਿ ਨਾ ਛਕੋ
ਵੀ ਕਿਸੇ ਤੇ ਪ੍ਰਸ਼ਾਦ ਨਹੀਂ ਲੈ ਕੇ ਖਾਣਾ।
ਕਹਿੰਦੇ। ਅੱਛਾ ਠੀਕ ਹੈ।
ਹਾਂ, ਵੀ ਪਤਾ ਨਹੀਂ ਕਿਆ ਪਾ ਦੇਣਾ ਵਿੱਚ।
ਹਾਂ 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 ਬਾਈ ਏਸੀ ਲਾ ਲਾ ਮਾੜਾ ਜਿਹਾ ਇੱਕ ਵਾਰੀ ਹੁਣ।
ਲਾ ਲੈ ਕੇ ਰੱਬ ਦਾ ਨਾਂ ਗੱਡੀ ਤੋਰ ਲਵੇ ਪਰਮੇਸ਼ਰਾ।
ਹਾਂਜੀ
ਆ ਵਧੀਆ ਹੈ ਬਾਈ,
ਗੱਡੀ ਤੋਰ ਲੈ ਪਰਮੇਸ਼ਰਾ ਟਾਣਾ,
ਡਰਾਈਵਰ ਨਹੀਂ ਪਰਮੇਸ਼ਰਾ। ਆ ਬਾਈ ਤੇਰੀ ਐਨਕਾਂ ਰਹਿ ਗਈਆਂ।
ਉਹ ਗੱਡੀ ਤੋਰ ਲੈ ਪਰਮੇਸ਼ਰਾ, ਉਹਦੇ ਪਿੱਛੇ ਪਾ ਦੇ।
ਆ ਡਰਾਈਵਰ ਜੀ ਲਾਉਣੀ ਐਨਕ?
ਡਰਾਈਵਰ ਜੀ, ਡਰਾਈਵਰ ਜੀ ਤੁਸੀਂ ਤਾਂ ਡਰਾਈਵਰ ਕਹੇਗਾ, ਡਰਾਈਵਰ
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 ਪਾ ਵਿੱਚ
ਡਰਾਈਵਰ ਕਹਿਣਾ, ਡਰਾਈਵਰ ਕਹਿਣਾ ਨਹੀਂ
ਇਹ ਕਹੋਗੇ ਸਕਾਰਪੀਓ ਕਿਆ ਕਹਿੰਦਾ ਤਾ?
ਸਕਾਰਪੀਓ
ਥਾਲ ਵੀ ਉਹ।
ਨਹੀਂ ਹੋਰ ਕੁਝ ਕਹਿੰਦਾ, ਕਿਆ ਕਿਹੜੀ ਗੱਡੀ ਕਹਿੰਦੇ?
ਸਕਾਰਪੀਓ ਸਕਾਰਪੀਓ
ਨਹੀਂ ਪਹਿਲਾਂ ਹੋਰ ਕਹਿੰਦਾ ਸਕਾਰਪੀਓ, ਕਹਿੰਦਾ ਲੈ ਲੈ ਸਕਾਰਪੀਓ ਲੈ ਲਓ ਕਹਿੰਦਾ।
ਸਕਾਰਪੀਓ ਸਰਕਾਰ ਪੀਓ ਸਰਕਾਰ ਸਕਾਰਪੀਓ
ਵੀ ਇੱਥੇ ਘੁੰਮਣ ਲੱਗ ਜਾ, ਧੁੱਪਾਂ ਸਿੱਧੀ ਪੈਂਦੀ ਫਿਰ ਘੁੰਮਣ ਲੱਗ ਜਾਂਦਾ ਐਨ ਹਨਾ।
ਸਕਾਰਪੀਓ। ਆ ਵਧੀਆ ਚੀਜ਼ ਆ ਬਾਈ, ਪਤਾ ਲੱਗ ਜਾਂਦਾ ਇਹ ਧੁੱਪਾਂ ਬਹੁਤ ਤੇਜ਼ ਆ
ਹਾਂ
ਇਹ ਧੁੱਪਾਂ।
ਅੱਗੇ ਮੰਡੀ ਮੋੜ ਆਉਣਾ, ਉਦੋਂ ਖੱਬੇ ਹੱਥ ਮੰਡੀ ਮੋੜ ਤੋਂ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਠੀਕ ਹੈ ਜੀ। ਤੂੰ ਯਾਰ।
ਨਿੰਮਾ ਵੀ ਸਰੇ ਐਂਡ ਕਰਾਉਂਦਾ ਨਿੰਮੇ ਤੋਂ ਹੈ। ਕਹਿੰਦਾ ਬਾਬਾ ਜੀ ਕਿੱਧਰ ਕਿੱਧਰ ਨੂੰ ਹੋ ਕੇ ਜਾਣਾ?
ਉਹ ਤੁਸੀਂ ਕਹਿੰਦੇ
ਉਹ ਕਹਿੰਦਾ ਕਿੱਧਰ ਨੂੰ, ਕਹਿੰਦਾ ਕਿੱਧਰ ਕਿੱਧਰ ਨੂੰ ਹੋ ਕੇ ਜਾਣਾ, ਰਸਤਾ ਕਿੱਧਰ ਨੂੰ ਹੈ? ਤੂੰ
ਉਹ ਬਾਬਾ ਤੁਸੀਂ ਕਹਿੰਦੇ ਕਿੱਧਰ ਕਿੱਧਰ ਪੁੱਛ, ਮੈਂ ਕਹਿੰਦੇ ਪੁੱਛ ਲਿਆ ਕਿੱਧਰ ਕਿੱਧਰ।
ਉਹਨੂੰ ਕਹਿ ਵੀ ਅਸੀਂ ਰੋਪੜ ਸ਼ਹਿਰ ਜਾਣਾ ਜਾਂ ਜਲੰਧਰ ਜਾਣਾ, ਵੀ ਕਿੱਧਰ ਨੂੰ ਰਸਤਾ ਜਾਊਗਾ। ਬਾਬਾ ਜੀ ਕਿੱਧਰ ਕਿੱਧਰ ਨੂੰ ਹੋ ਕੇ ਜਾਣਾ, ਇਹ ਕੀ ਗੱਲ ਬਣੀ?
ਉਹ ਮੈਨੂੰ ਕਿ ਤੁਸੀਂ ਕਹਿੰਦੇ ਕਿੱਧਰ ਕਿੱਧਰ ਨੂੰ ਪੁੱਛ ਲੈ, ਮੈਂ ਹੁਣ ਉਕੜੀ ਪੁੱਛ ਲਿਆ, ਮੈਂ ਕਿਹਾ ਚੱਲ ਉਕੜੀ ਪੁੱਛ ਲੈ।
ਆ ਵੀ ਵਾਹ ਨਿੰਮਿਆ। ਲਾਡੀ ਭਾਜੀ ਆ ਰਹੇ ਨੇ ਵਿਆਹ ਖਾ ਕੇ।
ਬਾਈ ਬੜੇ ਫੋਨ ਕਰੇ ਤਾਂ ਆਇਆ।
ਹਾਂ ਇਹਦੇ ਵਿੱਚ ਜੀਪੀਐਸ ਲਾਉਣਾ ਪੈਣਾ ਨਾ,
ਹੋਰ ਬਾਈ ਜੀਪੀਐਸ ਲਾ ਦੇਣਾ ਹੁਣ ਗਾਂ।
ਇਹ ਜੀਪੀਐਸ ਕਿੱਥੇ ਬੈਠਾ ਪਤਾ ਲੱਗ ਜੂਗਾ ਆਪਾਂ ਨੂੰ। ਅੱਜ ਅੱਜ ਤਾਂ ਭਾਜੀ ਬਹੁਤ ਕੁਝ ਖਾਧਾ ਪਿਆ ਅੱਜ ਨਾ ਪੁੱਛ, ਤਾਂ ਬਹੁਤ ਸੇਵਾ ਹੋਈ ਸਾਡੀ ਅੱਜ।
ਹਾਂ
ਹਾਂ ਅੱਜ ਨਾ ਪੁੱਛ। ਹਾਂ
ਅੱਜ ਤਾਂ ਦੇ ਤਰਨ ਤਾਰਨ।
ਲਓ ਜੀ ਆਪਣੀ ਮੋਟਰ ਪੁੱਜ ਕੇ ਛਟੀਆਂ ਲੱਗ ਗਈਆਂ ਇੱਥੇ, ਮੈਂ ਕਹਿੰਦਾ ਨਾਲ ਹੋ ਕੇ ਲਵਾਤੀ ਸਾਰੀਆਂ।
ਹੂੰ
ਤੇ ਹੁਣ ਖੜਦੇ ਆ ਯਾਰ ਕਿੱਥੇ ਆ ਉਹ, ਖਰਾਬ ਉਹਦਾ ਘਾਹ ਨਾ ਖਰਾਬ ਕਰਦੇ ਉਹ।
ਉਹ ਬਾਈ ਆ ਗਲਤ ਲੱਗ ਗਈ, ਪੂਰੇ ਟਰੈਕਟਰ ਕਿੱਥੇ ਬਾੜੂੰਗਾ ਹੈ?
ਕਿਹੜੇ ਇੱਥੇ ਨੂੰ ਬਣਨਾ, ਮੂਹਰੇ ਤੇ ਬਣਨਾ ਟਰੈਕਟਰ, ਟਰੈਕਟਰ ਵਿੱਚੇ ਵਿੱਚ ਘੁੰਮਣਾ।
ਵੜਨਾ ਫਿਰ ਇੱਧਰ ਤੇ ਵੜਨਾ ਪੈ ਗਿਆ।
ਉਹ ਨਹੀਂ ਇੱਧਰ ਉੱਥੇ ਤੇ ਮੂਹਰੇ ਤੇ ਬੜੇ ਕਰਨਾ ਫਿਰ ਚਾਰੇ ਪਾਸੇ ਨੂੰ ਰਸਤੇ ਛੱਡਣੇ ਤਾਂ।
ਅੱਛਾ ਉਧਰ ਉਧਰ ਤੇ
ਹਾਂ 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 ਚੱਲ ਚੱਲੇ ਚੱਲੇ ਦੇਖ ਕੇ।
ਫਿਰ ਇਹਦੇ ਨਾਲ ਵੀ ਲਾ।
ਮੈਂ ਕਿਹਾ ਤੂੰ ਕਿੱਦਾਂ ਆਇਆ ਫਿਰ? ਤੁਰ ਕੇ ਆਇਆ ਤਾਂ? ਚੱਲ ਹੁਣ ਸਾਡੇ ਨਾਲ ਚੱਲੀ ਫਿਰ।
ਚਲੋ ਹੁਣ ਆਪਾਂ ਗੱਡੀ ਤੇ ਚੱਲਦੇ।
ਆ ਇਹਨਾਂ ਨੂੰ ਹੁਣ ਤੂੰ ਐਂ ਕਰ, ਮੈਂ ਹੈਗਾ ਮੈਂ ਬਟੂਆ ਪਿਆ ਹੋਣਾ ਵਿੱਚ ਨੂੰ ਹਜ਼ਾਰ ਕੁ ਰੁਪਏ ਦੇ ਦੇ, ਬਾਕੀ ਹਿਸਾਬ ਕਿਤਾਬ ਕਰ ਲੈਂਦੇ ਬਾਅਦ ਚ ਫਿਰ। ਚੱਲੇ ਵੀ ਭਈਆਂ ਦੇ ਪੈਸੇ ਦੇ ਦਿੱਤੇ ਆਪਾਂ ਨੇ ਗਰਮੀ ਉਤਰਨ ਤੋਂ ਬਾਅਦ, ਤੇ ਅਸੀਂ ਹੁਣੀ ਹੁਣੀ ਸੇਵਾ ਬਾਬੇ ਨੂੰ ਮਿਲਿਆ ਏ।
ਹਾਂ,
ਕੱਲ੍ਹ ਨੂੰ ਪ੍ਰੋਗਰਾਮ ਹੈ ਨਾ ਦਸ ਤਰੀਕ ਦਾ।
ਦਸ ਤਰੀਕ ਦਾ।
ਸੇਵਾ ਬਾਬੇ ਦਾ ਸਾਡਾ ਐਕਸੀਡੈਂਟ ਹੋ ਜਿਹੜਾ ਇੱਥੇ ਸਬੀਲ ਨਹੀਂ ਲਾਉਂਦਾ ਅੱਡੇ ਪਰ ਸਾਡੇ ਇੱਧਰ, ਉਹਦਾ ਐਕਸੀਡੈਂਟ ਹੋ ਗਿਆ ਸੀ ਕਈ ਤਿੰਨ ਚਾਰ ਮਹੀਨੇ ਹੋ ਗਏ ਨਾ।
ਹਾਂ, ਅਸੀਂ ਦਿਖਾਇਆ ਨਹੀਂ ਹੈਗਾ ਬਾਬਾ।
ਅਸੀਂ ਦਿਖਾਇਆ ਨਹੀਂ ਹੈਗਾ ਵੀਡੀਓ ਦੇ ਵਿੱਚ। ਅਸੀਂ ਉੱਥੋਂ ਨਾ ਜਲ ਲੈ ਕੇ ਆਏ ਸੀ ਹਰਿਮੰਦਰ ਸਾਹਿਬ ਤੋਂ, ਤੇ ਉਹ ਬਾਬਾ ਜੀ ਨੂੰ ਦੇ ਕੇ ਆਏ ਅਸੀਂ, ਤਾਂ ਹੀ ਇੰਨਾ ਟਾਈਮ ਹੋ ਗਿਆ ਰਸਤੇ ਖੜ੍ਹਦੇ ਖੜ੍ਹਦੇ ਫਿਰ ਆਉਂਦੇ ਆਉਂਦੇ ਹੋਏ। ਤੇ ਇੱਥੇ ਵੀ ਆਪਣਾ ਕੰਮ ਹੋ ਗਿਆ, ਸਾਰੇ ਕੰਮ ਨਿਬੜ ਗਏ।
ਹੋਰ
ਤੁਹਾਨੂੰ ਕੱਲ੍ਹ ਨੂੰ ਦਿਖਾਉਂਦੇ ਆ ਫਿਰ ਤੁਹਾਨੂੰ ਵਿਆਹ ਇੱਕ ਵਧੀਆ ਜਿਹਾ। ਚੱਲ ਮੈਂ ਮੈਂ ਮੋੜ ਲੈ ਗੱਡੀ।
ਸਾਰੇ ਵਿਆਹ ਬਾਈ ਵਧੀਆ ਹੀ ਆ।
ਹਾਂ ਹਾਂ, ਹੁਣ ਤਾਂ ਸਾਰੇ ਘੈਂਟ ਹੀ ਆਪਣੇ ਵਿਆਹ ਜਿਹੜੇ ਆਉਣੇ, ਕੱਲ੍ਹ ਨੂੰ ਵੀ, ਪਰਸੋਂ ਨੂੰ ਵੀ, ਫਿਰ ਪੰਦਰਾਂ ਨੂੰ, ਉਨੱਤੀ ਨੂੰ, ਚਾਰ ਪੰਜ ਵਿਆਹ ਇਕੱਠੇ।
ਹਾਂ, ਮੈਂ ਭਾਈ ਦੋ ਵਿਆਹ ਨੂੰ ਦੇਖਣਾ ਏ।
ਹੈਂ, ਚਲ ਕੋਈ ਨਹੀਂ, ਬਾਕੀ ਹੁਣ ਕੱਲ੍ਹ ਨੂੰ ਦੇਖਾਂਗੇ।
ਹਾਂ
ਤੁਸੀਂ ਚਲੋ, ਮੈਂ ਆ ਜਾਂਦਾ ਤੁਰ ਕੇ, ਕੱਲ੍ਹ ਨੂੰ ਪਿੱਛੇ ਮੈਂ ਤੁਰ ਕੇ ਆ ਜਾਂਦਾ ਯਾਰ। ਮੈਂ ਕੱਦਾ ਬੈਠਾ ਹੀ ਆ, ਉਹ ਬੈਠਾ ਹੀ ਆ, ਮੈਂ ਹੁਣ ਮਾੜਾ ਤੁਰ ਲਵਾਂ ਯਾਰ।
ਹਾਂ।
ਮੈਂ ਕੋਈ ਨਾ, ਮੈਂ ਮੈਂ ਤੁਰ ਕੇ ਆ ਜਾਂਦਾ ਯਾਰ, ਮੈਂ ਕੱਦੇ ਬੈਠੇ ਹੀ ਸਵੇਰ ਦੇ ਯਾਰ। ਚਲੋ ਤੁਸੀਂ, ਆ ਗਿਆ ਮੈਂ। ਸਾਰੇ ਗੁਰਦੁਆਰੇ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਹੁਣ ਆਪਣੇ ਘਰਾਂ ਪੁੱਜ ਗਿਆ, ਤੇ ਧੰਨਵਾਦ ਜੀ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਹੁਣ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ।